ਸਤਿ ਸ਼੍ਰੀ ਅਕਾਲ ਜੀ, Simran butique 'ਚ ਤੁਹਾਡਾ ਬਹੁਤ ਬਹੁਤ ਸਵਾਗਤ ਹੈ ਜੀ। ਸਭ ਤੋਂ ਪਹਿਲਾਂ ਜੇ ਚੈਨਲ ਤੇ ਨਵੇਂ ਆ ਤਾਂ ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ, ਤਾਂ ਜੋ ਆਉਣ ਵਾਲੀ ਵੀਡੀਓ ਦੀ ਅਪਡੇਟ ਤੁਹਾਡੇ ਤੱਕ ਪਹੁੰਚਦੀ ਰਹੇ ਜੀ। ਅੱਜ ਵਾਲੀ ਸੂਟ ਬਹੁਤ ਹੀ ਖਾਸ ਵੀਡੀਓ ਆ ਜੀ। ਜਿਹੜੀਆਂ ਮੇਰੀਆਂ ਭੈਣਾਂ ਦੀ ਡਿਮਾਂਡ ਸੀਗੀ ਕਿ ਪਾਰਟੀ ਵੇਅਰ ਸੂਟ ਲੈ ਕੇ ਆਓ, ਕਾਟਨ ਦੀ ਲੁੱਕ ਹੋਵੇ ਸੂਟਾਂ ਦੀ, ਅਸੀਂ ਤੁਹਾਡੇ ਲਈ ਬਹੁਤ ਹੀ ਖਾਸ ਸੂਟ ਲੈ ਕੇ ਆਉਂਦੇ ਹਾਂ ਜੀ। ਪਹਿਲਾਂ ਤਾਂ ਜੀ ਸੂਟ ਦੀ ਡਿਜ਼ਾਈਨਿੰਗ ਚੈੱਕ ਕਰੋ ਜੀ। ਡਿਜ਼ਾਈਨਿੰਗ ਮਿਲੂਗੀ ਤੁਹਾਨੂੰ, ਮਸਲੀਨ ਤੁਹਾਨੂੰ ਫੈਬਰਿਕ ਮਿਲੂਗਾ ਜੀ। ਬਹੁਤ ਪਿਆਰੀ ਨੈਕ ਤੇ ਪੱਟੀ ਬਣੀ ਵੀ ਹੈ ਜੀ, ਹੈਂਡ ਵਰਕ ਹੋਇਆ ਹੋਇਆ। ਮਸਲੀਨ ਦਾ ਤੁਹਾਨੂੰ ਪ੍ਰਿੰਟ ਦੁਪੱਟਾ ਮਿਲੂਗਾ ਜੀ। ਕਲਰ ਚਾਰਟ ਬਹੁਤ ਪਿਆਰੇ ਆ ਜੀ, ਬਹੁਤ ਜ਼ਿਆਦਾ ਸੋਹਣੇ। ਸੂਟ ਦਾ ਪ੍ਰਾਈਜ਼ ਹੈਗਾ ਹੈ ਜੀ ਸੋਲਾਂ ਸੌ ਰੁਪਈਆ, ਸੋਲਾਂ ਸੌ ਰੁਪਈਆ ਸੂਟ ਦਾ ਪ੍ਰਾਈਜ਼ ਹੈ ਜੀ ਮਸਲੀਨ ਦੇ ਸੂਟ ਦਾ। ਉਸ ਤੋਂ ਬਾਅਦ ਜੀ ਅਗਲੇ ਸੂਟ ਚੈੱਕ ਕਰੋ ਜੀ, ਬਹੁਤ ਹੀ ਪਿਆਰੇ ਜਿਹੇ ਸੂਟ ਹੈ ਜੀ। ਸੂਟ ਦਾ ਪ੍ਰਾਈਜ਼ ਹੈਗਾ ਹੈ ਜੀ ਇੱਕ ਹਜ਼ਾਰ ਪੰਜਾਹ, ਇੱਕ ਹਜ਼ਾਰ ਪੰਜਾਹ ਸੂਟ ਦਾ ਪ੍ਰਾਈਜ਼ ਹੈ ਜੀ। ਸੇਮ ਤੁਹਾਨੂੰ ਬਹੁਤ ਪਿਆਰਾ ਕਾਟਨ ਦਾ ਫੈਬਰਿਕ ਮਿਲੂਗਾ ਜੀ, ਬਹੁਤ ਸੋਹਣਾ। ਨਾਲ ਤੁਹਾਨੂੰ ਕਾਟਨ ਦੀ ਉਹ ਬਾਟਮ ਮਿਲੂਗੀ ਜੀ, ਸ਼ਿਫੋਨ ਦਾ ਤੁਹਾਨੂੰ ਦੁਪੱਟਾ ਮਿਲੂਗਾ ਜੀ। ਸੀ ਥਰੂ ਨਹੀਂ ਹੈਗਾ, ਬਿਨਾਂ ਲਾਈਨਿੰਗ ਤੋਂ ਬਣਨ ਵਾਲੇ ਸੂਟ ਹੈ ਜੀ। ਨਾਲ ਦੀ ਨਾਲ ਸਕਰੀਨਸ਼ਾਟ ਲੈ ਕੇ ਸੈਂਡ ਕਰੀ ਜਾਓ ਜੀ। ਜਿਹੜਾ ਤੁਹਾਨੂੰ ਸਕਰੀਨ ਤੇ ਨੰਬਰ ਸ਼ੋ ਹੋ ਰਿਹਾ, ਉਹ ਸਾਡਾ WhatsApp number ਹੈ ਜੀ। ਇਸੀ ਨੰਬਰ ਤੇ ਤੁਸੀਂ ਪਿੱਕਾਂ ਭੇਜ ਕੇ ਆਪਣਾ ਸੂਟ ਬੁੱਕ ਕਰ ਸਕਦੇ ਆ ਜੀ। ਉਸ ਤੋਂ ਬਾਅਦ ਅਗਲਾ ਸੂਟ ਚੈੱਕ ਕਰੋ ਜੀ। ਅਗਲਾ ਸੂਟ ਚੈੱਕ ਕਰੋ ਜੀ। ਇਹ ਤੁਹਾਨੂੰ ਮਿਲੂਗਾ ਜੀ ਮਸਲੀਨ ਦਾ ਸੂਟ ਹੈ, ਬਹੁਤ ਪਿਆਰਾ। ਘੇਰੇ ਤੇ ਤੁਹਾਨੂੰ ਵਰਕ ਮਿਲੂਗਾ, ਬਹੁਤ ਜ਼ਿਆਦਾ ਸੋਹਣਾ ਸੋਹਣਾ ਵਰਕ ਮਿਲੂਗਾ। ਦੁਪੱਟਾ ਬਹੁਤ ਡਿਜ਼ਾਈਨਰ ਹੈ ਜੀ ਮਸਲੀਨ ਦਾ, ਸੋਫਟ ਪ੍ਰਿੰਟ ਦੁਪੱਟਾ ਹੈ, ਨਾਲ ਸੰਤੂਨ ਦੀ ਨਾਲ ਢਾਈ ਮੀਟਰ ਦੀ ਬਾਟਮ ਹੈ ਜੀ। ਸੂਟ ਦਾ ਪ੍ਰਾਈਜ਼ ਹੈਗਾ ਹੈ ਜੀ ਅਠਾਰਾਂ ਸੌ ਪੰਜਾਹ, ਅਠਾਰਾਂ ਸੌ ਪੰਜਾਹ ਸੂਟ ਦਾ ਪ੍ਰਾਈਜ਼ ਹੈ ਜੀ। ਨਾਲ ਦੀ ਨਾਲ ਸਕਰੀਨਸ਼ਾਟ ਲੈ ਕੇ ਸੈਂਡ ਕਰੀ ਜਾਓ ਜੀ। ਕਲਰ ਬਹੁਤ ਹੀ ਪਿਆਰੇ ਆ, ਸਾਰੇ ਕਲਰ ਬਹੁਤ ਜ਼ਿਆਦਾ ਸੋਹਣੇ ਆ। ਜਿਹੜਾ ਤੁਹਾਨੂੰ ਸਕਰੀਨ ਤੇ ਨੰਬਰ ਸ਼ੋ ਹੋ ਰਿਹਾ, ਇਹ ਤੇ ਨਾਲ ਦੀ ਨਾਲ ਪਿੱਕਾਂ ਪਾ ਦਿਓ ਜੀ। ਬਹੁਤ ਦਿਨਾਂ ਬਾਅਦ ਵੀਡੀਓ ਪਾਈ ਆ ਜੀ, ਪਰ ਸੂਟ ਸਿਰਾ ਲੈ ਕੇ ਆਉਂਦੇ ਆ। ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖਿਓ ਜੀ, ਵੀਡੀਓ ਨੂੰ ਸ਼ੇਅਰ ਵੀ ਜ਼ਰੂਰ ਕਰ ਦਿਆ ਕਰੋ। ਅਗਲਾ ਸੂਟ ਚੈੱਕ ਕਰੋ ਜੀ। ਮਸਲੀਨ ਦਾ ਤੁਹਾਨੂੰ ਡਿਜੀਟਲ ਪ੍ਰਿੰਟ ਕੁੜਤਾ ਮਿਲੂਗਾ ਜੀ। ਦੁਪੱਟਾ ਤੁਹਾਨੂੰ ਸੰਤੂਨ ਦਾ ਮਿਲੂਗਾ, ਬਾਟਮ ਤੁਹਾਨੂੰ ਸੰਤੂਨ ਦੀ ਮਿਲੂਗੀ, ਦੁਪੱਟਾ ਵੀ ਤੁਹਾਨੂੰ ਮਸਲੀਨ ਦਾ ਮਿਲੂਗਾ। ਸੂਟ ਦਾ ਪ੍ਰਾਈਜ਼ ਹੈਗਾ ਹੈ ਜੀ ਉੱਨੀ ਸੌ ਪੰਜਾਹ, ਉੱਨੀ ਸੌ ਪੰਜਾਹ ਸੂਟ ਦਾ ਪ੍ਰਾਈਜ਼ ਹੈ। ਬਹੁਤ ਹੀ ਪਿਆਰਾ ਡਿਜੀਟਲ ਪ੍ਰਿੰਟ ਹੈ ਜੀ। ਕਲਰ ਚਾਰਟ ਚੈੱਕ ਕਰ ਲਓ ਜੀ, ਬਹੁਤ ਸੋਹਣੇ ਸੋਹਣੇ ਕਲਰ ਹੈ। ਪਾਰਟੀ ਵੇਅਰ ਸੂਟ ਹੈ ਜੀ, ਕੋਈ ਇਹਦੇ 'ਚ ਲਾਈਨਿੰਗ ਦੀ ਨੀਡ ਨਹੀਂ ਹੈਗੀ। ਹਾਂ, ਕਈ ਕਸਟਮਰ ਲਾਈਨਿੰਗ ਲਵਾਉਂਦੇ ਹੀ ਲਵਾਉਂਦੇ ਆ ਜੀ, ਤਾਂ ਤੁਸੀਂ ਲਾਈਨਿੰਗ ਲਗਵਾ ਸਕਦੇ ਆ, ਵੈਸੇ ਇਹਦੇ ਵਿੱਚ ਲਾਈਨਿੰਗ ਦੀ ਕੋਈ ਨੀਡ ਨਹੀਂ ਹੈਗੀ। ਬਹੁਤ ਪਿਆਰਾ ਮਸਟਰਡ ਜਿਹਾ ਕਲਰ ਹੈ ਜੀ, ਚੈੱਕ ਕਰੋ। ਬਹੁਤ ਸੋਹਣੀ ਡਿਜ਼ਾਈਨਰ ਦੁਪੱਟਾ ਹੈ ਜੀ।
ਪਾਰਟੀ ਵੇਅਰ ਸੂਟ ਹੈ। ਉਸ ਤੋਂ ਬਾਅਦ ਅਗਲੇ ਸੂਟ ਚੈੱਕ ਕਰੋ ਜੀ। ਬਹੁਤ ਹੀ ਪਿਆਰਾ ਜਿਹਾ ਤੁਹਾਨੂੰ ਵੀ ਨੈਕ ਬਣਿਆ ਵਾ ਗਲਾ ਮਿਲੂਗਾ ਜੀ। ਚੈੱਕ ਕਰੋ ਸੂਟ ਦੀ ਲੁੱਕ ਕਿੰਨੀ ਪਿਆਰੀ ਹੈ ਜੀ। ਬਹੁਤ ਹੀ ਜ਼ਿਆਦਾ ਸਰਦਾਰੀ ਸੂਟ ਹੈ ਜੀ। ਸੂਟ ਦਾ ਪ੍ਰਾਈਜ਼ ਹੈਗਾ ਹੈ ਜੀ ਬਾਈ ਸੌ ਰੁਪਈਆ। ਬਾਈ ਸੌ ਰੁਪਈਆ ਸੂਟ ਦਾ ਪ੍ਰਾਈਜ਼ ਹੈ ਜੀ। ਨਾਲ ਦੀ ਨਾਲ ਸਕਰੀਨਸ਼ਾਟ ਲੈ ਕੇ ਸੈਂਡ ਕਰੀ ਜਾਓ ਜੀ। ਜਿਹੜਾ ਤੁਹਾਨੂੰ ਸਕਰੀਨ 'ਤੇ ਨੰਬਰ ਸ਼ੋਅ ਹੋ ਰਿਹਾ, ਉਹ ਸਾਡਾ WhatsApp number ਹੈ ਜੀ। ਮਸਲੀਨ ਦੀ ਸ਼ਰਟ ਹੈ, ਹੈਂਡ ਵਰਕ ਹੋਇਆ ਵਾ, ਮਸਲੀਨ ਦਾ ਹੀ ਦੁਪੱਟਾ ਹੈ ਜੀ। ਕਲਰ ਚਾਰਟ ਚੈੱਕ ਕਰੋ, ਬਹੁਤ ਪਿਆਰੇ ਆ ਜੀ ਸਾਰੇ ਕਲਰ, ਕੋਈ ਕਲਰ ਛੱਡਣ ਵਾਲਾ ਨਹੀਂ ਹੈਗਾ ਜੀ। ਉਸ ਤੋਂ ਬਾਅਦ ਅਗਲਾ ਸੂਟ ਚੈੱਕ ਕਰੋ, ਇਹ ਵੀ ਤੁਹਾਨੂੰ ਮਿਲੂਗਾ ਜੀ ਸੂਟ ਬਹੁਤ ਪਿਆਰਾ, ਪਿਓਰ ਕੈਂਬਰਿਕ ਕਾਟਨ ਦਾ ਸੂਟ ਹੈ ਜੀ। ਕੈਂਬਰਿਕ ਕਾਟਨ ਦੀ ਉਹ ਤੁਹਾਨੂੰ ਬਾਟਮ ਮਿਲੂਗੀ ਜੀ ਬਹੁਤ ਸੋਹਣੀ, ਅਤੇ ਸੂਟ ਦਾ ਪ੍ਰਾਈਜ਼ ਹੈਗਾ ਜੀ ਪੰਦਰਾਂ ਸੌ ਰੁਪਈਆ। ਪੰਦਰਾਂ ਸੌ ਰੁਪਈਆ ਸੂਟ ਦਾ ਪ੍ਰਾਈਜ਼ ਹੈ ਜੀ। ਨੈਕ 'ਤੇ ਵੀ ਵਰਕ ਹੈ, ਘੇਰੇ 'ਤੇ ਵੀ ਵਰਕ ਹੈ, ਦੁਪੱਟੇ 'ਤੇ ਵੀ ਵਰਕ ਹੈ। ਕਲਰ ਚਾਰਟ ਬਹੁਤ ਪਿਆਰਾ ਹੈ ਜੀ। ਜਿਹੜਾ ਕਲਰ ਤੁਹਾਡੇ ਕੋਲ ਨਹੀਂ ਹੈਗਾ, ਉਹਦਾ ਸਕਰੀਨਸ਼ਾਟ ਲੈ ਕੇ ਨਾਲ ਦੀ ਨਾਲ ਸੈਂਡ ਕਰ ਦਿਓ ਜੀ। ਜਿਹੜਾ ਤੁਹਾਨੂੰ ਸਕਰੀਨ 'ਤੇ ਨੰਬਰ ਸ਼ੋਅ ਹੋ ਰਿਹਾ, ਇਸੀ ਨੰਬਰ 'ਤੇ ਤੁਸੀਂ ਪਿੱਕਾਂ ਵੀ ਭੇਜ ਸਕਦੇ ਆ ਅਤੇ ਗੱਲ ਵੀ ਕਰ ਸਕਦੇ ਆ। WhatsApp ਵੀ ਇਸੀ ਨੰਬਰ 'ਤੇ ਚੱਲਦਾ ਜੀ। ਉਸ ਤੋਂ ਬਾਅਦ ਅਗਲੇ ਸੂਟ ਚੈੱਕ ਕਰੋ ਜੀ। ਚਿਕਨ ਦੀ ਨਾਲ ਤੁਹਾਨੂੰ ਬਾਟਮ ਮਿਲੂਗੀ, ਚਿਕਨ ਕਾਟਨ ਦੀ ਨਾਲ ਸ਼ਰਟ ਮਿਲੂਗੀ ਜੀ। ਸੂਟ ਦਾ ਪ੍ਰਾਈਜ਼ ਹੈਗਾ ਜੀ ਗਿਆਰਾਂ ਸੌ ਰੁਪਈਆ। ਗਿਆਰਾਂ ਸੌ ਰੁਪਏ ਵਿੱਚ ਸੂਟ ਤੁਹਾਡੇ ਘਰ ਤੱਕ ਪਹੁੰਚ ਜਾਣਾ ਜੀ ਵਿਦ ਸ਼ਿਪਿੰਗ। ਜਿਹੜਾ ਕਲਰ ਤੁਹਾਡੇ ਕੋਲ ਨਹੀਂ ਹੈਗਾ, ਨਾਲ ਦੀ ਨਾਲ ਸਕਰੀਨਸ਼ਾਟ ਲੈ ਕੇ ਸੈਂਡ ਕਰੀ ਜਾਓ ਜੀ। ਕਲਰ ਚਾਰਟ ਬਹੁਤ ਹੈ, ਬਿਲਕੁਲ ਸੀ ਥਰੂ ਕੱਪੜਾ ਨਹੀਂ ਹੈਗਾ ਜੀ। ਕੋਈ ਕਸਟਮਰ ਰਹਿ ਨਾ ਜਾਵੇ। ਜਿਨ੍ਹਾਂ ਮੇਰੀਆਂ ਭੈਣਾਂ ਦੇ ਚਿਕਨ ਦੀ ਬਾਟਮ ਪਾਉਣ ਦਾ ਮਨ ਹੈ, ਨਾਲ ਦੀ ਨਾਲ ਸਕਰੀਨਸ਼ਾਟ ਲੈ ਕੇ ਸੈਂਡ ਕਰੋ ਜੀ। ਬਹੁਤ ਹੀ ਪਿਆਰੇ ਪਿਆਰੇ ਜਿਹੇ ਸੂਟ ਹੈ ਜੀ। ਸੂਟਾਂ ਦੇ ਕਲਰ ਅਤੇ ਪ੍ਰਿੰਟ ਚੈੱਕ ਕਰੋ ਜੀ। ਉਸ ਤੋਂ ਬਾਅਦ ਅਗਲਾ ਸੂਟ ਚੈੱਕ ਕਰੋ ਜੀ। ਬਹੁਤ ਵਧੀਆ ਕੈਂਬਰਿਕ ਕਾਟਨ ਹੈ, ਬਿਲਕੁਲ ਸੀ ਥਰੂ ਨਹੀਂ ਹੈਗੀ, ਸੀ ਥਰੂ ਨਹੀਂ ਹੈਗੀ, ਕੈਂਬਰਿਕ ਕਾਟਨ ਹੈ, ਸੀ ਥਰੂ ਨਹੀਂ ਹੈਗੀ। ਬਹੁਤ ਸੋਹਣਾ ਮਸ਼ੀਨ ਦਾ ਵਰਕ ਹੋਇਆ ਵੈ। ਪੰਜ ਮੀਟਰ ਸੂਟ ਦੀ ਤੁਹਾਨੂੰ ਕੱਟ ਮਿਲੂਗੀ। ਸੂਟ ਦਾ ਪ੍ਰਾਈਜ਼ ਹੈਗਾ ਜੀ ਗਿਆਰਾਂ ਸੌ ਰੁਪਈਆ ਵਿਦ ਸ਼ਿਪਿੰਗ। ਜੇ ਤੁਸੀਂ ਇੰਨਾ ਵਰਕ ਕਰਾਉਂਦੇ ਆ ਜੀ, ਇੰਨੇ ਵਰਕ ਦਾ ਹੀ ਗਿਆਰਾਂ ਸੌ ਰੁਪਈਆ ਲੈ ਲੈਣਾ ਤੁਹਾਤੇ। ਅਸੀਂ ਤੁਹਾਨੂੰ ਪੂਰਾ ਕੰਪਲੀਟ ਸੂਟ ਦੇ ਰਹੇ ਹਾਂ ਓਨਲੀ ਗਿਆਰਾਂ ਸੌ ਰੁਪਏ ਵਿੱਚ। ਗਿਆਰਾਂ ਸੌ ਰੁਪਏ ਵਿੱਚ ਤੁਹਾਨੂੰ ਇੰਨਾ ਪਿਆਰਾ ਸੂਟ ਮਿਲ ਰਿਹਾ ਜੀ। ਨਾਲ ਦੀ ਨਾਲ ਸਕਰੀਨਸ਼ਾਟ ਲੈ ਕੇ ਸੈਂਡ ਕਰੋ ਜੀ। ਜਿਹੜਾ ਕਲਰ ਤੁਹਾਡੇ ਕੋਲ ਨਹੀਂ ਹੈਗਾ, ਉਹ ਕਲਰ ਤੁਸੀਂ ਬਾਏ ਕਰ ਸਕਦੇ ਆ ਜੀ। ਬਹੁਤ ਹੀ ਪਿਆਰੇ ਜਿਹੇ ਸੂਟ ਹੈ ਜੀ। ਪਹਿਲਾਂ ਤਾਂ ਜੀ ਸੂਟਾਂ ਦੀ ਡਿਜ਼ਾਇਨਿੰਗ ਚੈੱਕ ਕਰੋ ਜੀ। ਸੂਟਾਂ ਦੀ ਡਿਜ਼ਾਇਨਿੰਗ ਚੈੱਕ ਕਰੋ, ਫਿਰ ਤੁਸੀਂ ਮਤਲਬ ਸੂਟਾਂ ਦੇ ਕਲਰ ਚੈੱਕ ਕਰੋ ਜੀ। ਬਹੁਤ ਪਿਆਰੇ ਆ ਜੀ। ਜਿਹੜਾ ਤੁਹਾਨੂੰ ਸਕਰੀਨ 'ਤੇ ਨੰਬਰ ਸ਼ੋਅ ਹੋ ਰਿਹਾ, ਨਾਲ ਦੀ ਨਾਲ ਪਿੱਕਾਂ ਪਾਈ ਜਾਓ ਅਤੇ ਆਪਣੇ ਲਈ ਸੂਟ ਰਖਵਾਈ ਜਾਓ ਜੀ। ਇਹ ਕਿਸੇ ਮੇਰੀ ਭੈਣ ਨੇ ਡਿਮਾਂਡ ਕਰੀ ਸੀਗੀ, ਉਹਨਾਂ ਲਈ ਸੂਟ ਰੈਡੀ ਕਰੇ ਆ। ਵੈਸੇ ਉਹਨਾਂ ਨੇ ਤਾਂ ਆਪਣਾ ਪਰਸਲ ਇੱਕ ਇੱਕ ਸੂਟ ਚੱਕ ਲਿਆ, ਤੁਸੀਂ ਵੀ ਹੁਣ ਚੱਕ ਲਓ ਜੀ। Thank you so ਮੱਚ ਇੰਨਾ ਪਿਆਰ ਦੇਣ ਲਈ।